ਲਓ ਵੀ ਮਿੱਤਰੋ, ਅੱਜ ਨਾ ਤੁਹਾਨੂੰ ਇੱਕ ਉਸ ਪੰਜਾਬੀ ਲੋਕ ਗਾਇਕ ਦੇ ਪਿੰਡ ਦੇ ਦਰਸ਼ਨ ਕਰਵਾਉਣੇ ਆ ਜਿਹਨੇ ਅੱਜ ਤੱਕ ਕੋਈ ਮੂੰਹ ਦੇ ਵਿੱਚੋਂ ਮਾੜਾ ਸ਼ਬਦ ਹੀ ਨਹੀਂ ਕੱਢਿਆ। ਉਹਨੇ ਜੋ ਵੀ ਗਾਇਆ ਤੁਸੀਂ ਹੱਸ ਕੇ ਪ੍ਰਵਾਨ ਕੀਤਾ। ਤੁਸੀਂ ਉਹਨਾਂ ਦੇ ਗਾਏ ਹੋਏ ਗੀਤਾਂ ਨੂੰ ਪੂਰੇ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਵੀ ਸਕਦੇ ਹੋ, ਤੁਸੀਂ ਸੁਣਦੇ ਵੀ ਹੋ। ਕੋਈ ਵੀ ਵਿਆਹ ਹੋਵੇ ਜਾਂ ਕੋਈ ਵੀ ਆਪਣੇ ਘਰੇ ਪ੍ਰੋਗਰਾਮ ਹੋਵੇ ਨਾ, ਇਹ ਹੋ ਨਹੀਂ ਸਕਦਾ ਵੀ ਉਹਦੇ ਜ਼ਬਾਨ ਚੋਂ ਗਾਏ ਹੋਏ ਗੀਤ ਤੁਸੀਂ ਨਾ ਸੁਣੋ। ਮੈਂ ਥੋੜ੍ਹਾ ਜਿਹਾ ਜ਼ਿਕਰ ਕਰ ਦਿੰਦਾ, ਜਦੋਂ ਆਪਾਂ ਫਰੀਦਕੋਟ ਤੋਂ ਬਠਿੰਡੇ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਬਾਜਾਖਾਨਾ ਪਿੰਡ ਪੈ ਜਾਂਦਾ। ਆਪਾਂ ਬਾਜੇਖਾਨੇ ਤੋਂ ਨਾ ਥੋੜ੍ਹਾ ਜਿਹਾ ਅੱਗੇ ਲੰਘੇ, ਅੱਗੇ ਤੁਸੀਂ ਉਹ ਸਾਹਮਣੇ ਟੋਲ ਪਲਾਜ਼ਾ ਵੇਖ ਰਹੇ ਹੋ। ਇਹ ਟੋਲ ਪਲਾਜ਼ਾ ਹੈਗਾ ਪਿੰਡ ਜੀਦੇ ਦਾ, ਜੀਦੇ ਦਾ ਟੋਲ ਪਲਾਜ਼ਾ। ਇਹ ਟੋਲ ਪਲਾਜ਼ਾ ਲੰਘਣ ਸਾਰ ਹੀ ਨਾ ਇਸੇ ਪਿੰਡ ਦੇ ਵਿੱਚੋਂ ਹੀ ਕਨੈਕਟਰ ਸਾਈਡ ਸੜਕ ਉਤਰ ਜਾਂਦੀ ਹੈ। ਬਹੁਤ ਸੱਜਣ ਤਾਂ ਪਹਿਚਾਣ ਗਏ ਹੋਣਗੇ ਵੀ ਮੈਂ ਕਿਹੜੇ ਪੰਜਾਬੀ ਲੋਕ ਗਾਇਕ ਦੀ ਗੱਲ ਕਰਨ ਲੱਗਿਆ। ਲੈ ਮਿੱਤਰੋ, ਆ ਗਿਆ ਟੋਲ ਪਲਾਜ਼ਾ। ਤੁਸੀਂ ਜੁੜੇ ਰਹੋ, ਬਲੌਗ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਉਹ ਇਸ ਪਿੰਡ ਦੇ ਵਿੱਚ ਕਦੋਂ ਆਉਂਦੇ ਨੇ ਜਾਂ ਕਿੰਨੇ ਟਾਈਮ ਤੋਂ ਗਏ ਹੋਏ ਨੇ, ਹਨਾ, ਉਹਨਾਂ ਦੇ ਸਕੇ ਸੰਬੰਧੀ, ਚਾਚੇ ਤਾਏ ਉਹਨਾਂ ਬਾਰੇ ਕੀ ਰਿਵਿਊ ਰੱਖਦੇ ਆ, ਸਾਰੀ ਜਾਣਕਾਰੀ ਦਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮਿੱਤਰੋ, ਬਾਜੇਖਾਨੇ ਤੋਂ ਨਾ ਸਿਰਫ ਸੱਤ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਜੀਦਾ ਆ ਜਾਂਦਾ। ਆ ਜੀਦੇ ਪਿੰਡ ਦੇ ਸ਼ੁਰੂਆਤ ਦੇ ਵਿੱਚ ਹੀ ਨਾ ਟੋਲ ਪਲਾਜ਼ਾ ਆ ਜਾਂਦਾ ਪਹਿਲਾਂ। ਚਲੋ ਆਪਾਂ ਟੋਲ ਪਲਾਜ਼ਾ ਕਟਾ ਲਈਏ ਤੇ ਉਸ ਤੋਂ ਬਾਅਦ ਆਪਾਂ ਅਗਲੀ ਗੱਲਬਾਤ ਜਿਹੜੀ ਜਾਰੀ ਰੱਖਦੇ ਹਾਂ। ਤੇ ਲੈ ਇੱਕ ਮਿੰਟ ਲਈ ਹੁਣ ਮੈਂ ਮਿੱਤਰੋ ਸਕਿੱਪ ਲੈਣਾ ਤੇ ਆ ਗਿਆ ਟੋਲ ਪਲਾਜ਼ਾ। ਬਸ ਆਪਾਂ ਟੋਲ ਪਲਾਜ਼ੇ ਦੀ ਜਦੀ ਪਰਚੀ ਕਟਾਉਣ ਸਾਰ ਨਾ ਅਗਲੀ ਜਿਹੜੀ ਗੱਲਬਾਤ ਹੈ ਸਾਂਝੀ ਕਰਾਂਗੇ ਤੁਹਾਡੇ ਨਾਲ। ਮਿੱਤਰੋ, ਲਗਭਗ ਨਾ ਇਹ ਕਹਿ ਦਈਏ ਵੀ ਸੈਂਕੜੇ ਨਹੀਂ ਬਲਕਿ ਸੈਂਕੜੇ ਤਾਂ ਬਹੁਤ ਘੱਟ ਨੇ, ਬਹੁਤ ਜ਼ਿਆਦਾ ਗੀਤ, ਪੰਜ ਸੱਤ ਸੌ ਗੀਤ ਕਹਿ ਸਕਦੇ ਹਾਂ ਵੀ ਉਹਨੇ ਪੰਜਾਬੀਅਤ ਦੀ ਝੋਲੀ ਪਾਇਆ ਹੈ ਨਾ। ਟੋਲ ਪਲਾਜ਼ਾ ਆਪਾਂ ਲੰਘੇ ਮਿੱਤਰੋ, ਆਹ ਆ ਗਿਆ ਪਿੰਡ ਜੀਦਾ ਤੇ ਜੀਦੇ ਪਿੰਡ ਦੇ ਮੇਨ ਅੱਡੇ ਤੋਂ ਆਹ ਕਨੈਕਟਰ ਸਾਈਡ ਆਪਾਂ ਇੱਥੋਂ ਰਸਤਾ ਮੋੜਾਂਗੇ। ਉਹ ਸਾਹਮਣੇ ਮੋਟਰਸਾਈਕਲ ਬਾਈ ਜਾ ਰਿਹਾ ਨਾ, ਜਿਹੜੀਆਂ ਉਹ ਸਾਹਮਣੇ ਗੱਡੀਆਂ ਖੜੀਆਂ ਨੇ, ਉਹ ਜਿੱਥੋਂ ਟਰੈਕਟਰ ਮੁੜ ਗਿਆ, ਆਪਾਂ ਟਰੈਕਟਰ ਵਾਲੀ ਸਾਈਡ ਹੀ ਮੁੜਨਾ। ਮਿੱਤਰੋ, ਇਹ ਸੜਕ ਚਲੀ ਜਾਂਦੀ ਹੈ ਪਿੰਡ ਖੇਮੂਆਣਾ ਨੂੰ। ਖੇਮੂਆਣਾ ਕਿਹੜੇ ਪੰਜਾਬੀ ਲੋਕ ਗਾਇਕ ਦਾ ਪਿੰਡ ਆ, ਤੁਸੀਂ ਸਾਰੇ ਪਹਿਚਾਣ ਗਏ ਹੋਵੋਗੇ। ਦੋ ਭਰਾ ਨੇ ਜਿਨ੍ਹਾਂ ਨੇ ਸੱਤ ਰੰਗੀ ਪੀਂਘ ਕੈਸਟ ਰਿਕਾਰਡ ਕੀਤੀ ਸੀ ਤੇ ਜਿਹੜੀ ਜਿਨ੍ਹਾਂ ਨੇ ਗੀਤ ਧਾਰਮਿਕ ਗਾਇਆ ਸੀ ਵੀ ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ, ਗੱਲਾਂ ਗੋਰੀਆਂ ਤੇ ਵਿੱਚ ਟੋਏ ਅਸੀਂ ਮਰ ਗਏ ਨੀ ਓਏ ਹੋਏ, ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ, ਹਨਾ। ਜਾਣੀ ਕਿ ਗੀਤਾਂ ਤੋਂ ਇਲਾਵਾ ਬਹੁਤ ਸਾਰੀਆਂ ਪੰਜਾਬੀ ਫਿਲਮਾਂ, ਇਹ ਵੀ ਕਹਿ ਸਕਦੇ ਹਾਂ ਵੀ ਇੱਕ ਵਾਰ ਜਿਹੜਾ ਸਿਨੇਮਾ ਸੀ ਬਿਲਕੁਲ ਹੀ ਖਤਮ ਹੋ ਚੁੱਕਿਆ ਸੀ, ਬਿਲਕੁਲ ਮਰ ਚੁੱਕਿਆ ਸੀ, ਪਰ ਸਿਨੇਮੇ ਨੂੰ ਦੁਬਾਰਾ ਪੈਰਾਂ ਸਿਰ ਕਰਨ ਵਾ ਕਰਨ ਦੇ ਵਿੱਚ ਨਾ ਸਭ ਤੋਂ ਵੱਡਾ ਯੋਗਦਾਨ ਕਹਿ ਸਕਦੇ ਹਾਂ ਪੰਜਾਬੀ ਲੋਕ ਗਾਇਕ ਹਰਭਜਨ ਮਾਨ ਦਾ। ਮਿੱਤਰੋ, ਇਹ ਹਰਭਜਨ ਮਾਨ ਉਹ ਇੱਕ ਪੰਜਾਬੀ ਸਿੰਗਰ ਹੈ ਜਿਹਨੇ ਸਭ ਤੋਂ ਪਹਿਲੀ ਟੇਪ ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ, ਹੈ ਨਾ, ਤੂੰ ਆਖੀ ਮੇਰੇ ਪੁੱਤ ਨੂੰ ਤੇਰੀ ਮਾਂ ਦਾ ਚੰਨਾ ਏ ਬੁਰਾ ਹਾਲ, ਇੱਕ ਪਰਦੇਸੀਆਂ ਦੀ ਗੱਲਬਾਤ ਕੀਤੀ ਸੀ, ਪਰਦੇਸੀ ਪੁੱਤ ਦੀ ਚਿੱਠੀ ਦੀ ਗੱਲਬਾਤ ਸੀ। ਸੋ ਉਸ ਗੀਤ ਤੋਂ ਸ਼ੁਰੂਆਤ ਕਰਕੇ ਨਾ ਅੱਜ ਤੱਕ ਕਿੰਨੇ ਗੀਤ ਇਹ ਪੰਜਾਬੀ ਲੋਕ ਗਾਇਕ ਨੇ ਗਾਇਆ। ਤੁਸੀਂ ਹਰ ਇੱਕ ਗੀਤ ਨੂੰ ਮਨਾਂ ਮੂੰਹੀਂ ਪਿਆਰ ਦਿੱਤਾ। ਇੱਕ ਇਹ ਤੋਂ ਇਹਦਾ ਛੋਟਾ ਭਰਾ ਗੁਰਸੇਵਕ ਮਾਨ, ਉਹਨਾਂ ਨੇ ਵੀ ਮੁੱਢ ਦੇ ਵਿੱਚ ਇਹਨਾਂ ਦੇ ਨਾਲ ਹੀ ਗਾਉਣਾ ਸ਼ੁਰੂ ਸ਼ੁਰੂਆਤ ਕੀਤਾ ਸੀ। ਗੱਲ ਕਰਦੇ ਹਾਂ ਵੀ ਇਹਨਾਂ ਨੂੰ ਗਾਇਕੀ ਦੀ ਚੇਟਕ ਪਈ ਕਿਵੇਂ, ਕਿਉਂਕਿ ਇਹਨਾਂ ਦਾ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈ। ਇੱਥੇ ਨਾ ਬਾਪੂ ਕਰਨੈਲ ਸਿੰਘ ਜੀ ਪਾਰਸ ਸ਼੍ਰੋਮਣੀ ਕਵੀਸਰ ਅਕਸਰ ਹੀ ਇਹ ਪਿੰਡ ਦੇ ਵਿੱਚ ਇੱਕ ਮਸੀਤ ਦੇ ਉੱਪਰ ਅਖਾੜਾ ਲਵਾਉਣ ਵਾਸਤੇ ਆਉਂਦੇ ਹੁੰਦੇ ਸੀ। ਅਖਾੜੇ ਤੋਂ ਬਾਅਦ ਉਹ ਰਾਤ ਕੱਟਣ ਲਈ ਨਾ ਇਹਨਾਂ ਦੇ ਘਰ ਆ ਜਾਂਦੇ ਸੀ। ਹਰਭਜਨ ਮਾਨ ਦੇ ਡੈਡੀ ਹੋਰਿਆਂ ਦੇ ਨਾਲ ਬਾਪੂ ਜੀ ਦੀ ਬਹੁਤ ਜ਼ਿਆਦਾ ਗੂੜ੍ਹੀ ਲਿਹਾਜ਼ ਸੀ। ਮਤਲਬ ਜਦੋਂ ਰਾਤ ਨੂੰ ਆ ਕੇ ਉਹਨਾਂ ਨੇ ਮਹਿਫਲਾਂ ਲਾਉਣੀਆਂ, ਉਹਨਾਂ ਨੇ ਗੀਤ ਗਾਉਣੇ ਹਨਾ, ਤੇ ਬਸ ਉੱਥੋਂ ਹਰਭਜਨ ਮਾਨ ਤੇ ਗੁਰਸੇਵਕ ਮਾਨ ਇਹ ਉਹਨਾਂ ਨੂੰ ਸੁਣਦੇ ਹੁੰਦੇ ਸੀ। ਬਲਕਿ ਸੁਣਦੇ ਸੁਣਦੇ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਹਨਾ ਗਾਇਕੀ ਵੱਲ ਨੂੰ ਹੋ ਗਏ। ਤੇ ਮਿੱਤਰੋ, ਖੇਮੂਆਣਾ ਪਿੰਡ ਜਾਣ ਤੋਂ ਪਹਿਲਾਂ ਨਾ ਤੁਹਾਨੂੰ ਦਿਖਾਉਣੇ ਆ ਵੀ ਉਹੀ ਪੁਰਾਣੀ ਵਿਰਾਸਤ ਹਨਾ, ਉਹੀ ਜਿਹੜੇ ਪਹਿਲਾਂ ਅੱਜ ਤੋਂ ਜਿਵੇਂ ਸਾਡੇ ਮਾਲਵਾ ਸਾਈਡ ਕਹਿ ਦਈਏ, ਸੰਗਰੂਰ ਵਾਲੀ ਸਾਈਡ ਵੀ ਦਸ ਸਾਲ ਪਹਿਲਾਂ ਟਿੱਬੇ ਹੁੰਦੇ ਸੀ, ਉੱਚੇ ਉੱਚੇ ਘਰ ਹੁੰਦੇ ਸੀ, ਉਹ ਘਰ ਨਾ ਇਹ ਅੱਜ ਵੀ ਇਸ ਏਰੀਏ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਆ। ਪਹਿਲਾਂ ਜਿਵੇਂ ਸਾਡੇ ਟਿੱਬਿਆਂ ਦੀ ਧਰਤੀ ਹੁੰਦੀ ਸੀ ਹਨਾ, ਉਹੀ ਰੇਤਲੇ ਵਾਹਣ ਉਹ ਅੱਜ ਵੀ ਬਠਿੰਡਾ ਸਾਈਡ ਹਾਲੇ ਇਸ ਸਾਈਡ ਮੈਨੂੰ ਵੇਖਣ ਨੂੰ ਮਿਲੇ ਨੇ। ਤੇ ਉਹ ਦੇਖੋ ਹਨਾ ਤੁਸੀਂ, ਉਹ ਵੀ ਉੱਚੇ ਉੱਚੇ ਉਹੀ ਵਾਹਣ। ਹੁਣ ਸਾਡੇ ਤਾਂ ਬਿਲਕੁਲ ਹੀ ਇੱਕ ਦੂਜੇ ਤੋਂ ਨੀਵੇਂ ਤਾਂ ਕਰ ਰਹੇ ਆ, ਬਲਕਿ ਉੱਚਾ ਕੋਈ ਵਾਹਣ ਹੀ ਨਹੀਂ ਹੈਗਾ। ਤੇ ਆਹ ਤੁਸੀਂ ਦੇਖੋ ਵੀ ਬਿਲਕੁਲ ਉਹੀ ਨਾ ਜਿਹੜਾ ਪੰਦਰਾਂ ਸਾਲ ਪਹਿਲਾਂ ਸਾਡੇ ਇੱਧਰ ਸੰਗਰੂਰ ਵਾਲੀ ਸਾਈਡ ਮਾਹੌਲ ਹੁੰਦਾ ਸੀ, ਉਹੀ ਮਾਹੌਲ ਅੱਜ ਵੀ ਮੈਨੂੰ ਉੱਧਰ ਵੇਖਣ ਨੂੰ ਮਿਲਿਆ। ਤੇ ਇੱਧਰਲੇ ਕਨੈਕਟਰ ਸਾਈਡ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਵੀ ਕਾਫੀ ਕਾਫੀ ਉੱਚੇ ਨਾ ਜਿਹੜੇ ਹਾਲੇ ਵਾਹਣ ਪਏ ਆ, ਉਹੀ ਇੱਕ ਜਿਵੇਂ ਕਹਿ ਦਈਏ ਵੀ ਟਿੱਬਿਆਂ ਦਾ ਰੂਪ ਜਿਹਾ ਵੀ ਕਾਫੀ ਦਿਖਣ ਨੂੰ ਮਿਲਿਆ ਮੈਨੂੰ। ਬੇਸ਼ੱਕ ਥੋੜ੍ਹੀ ਜਿਹੀ ਸੜਕ ਟੁੱਟੀ ਹੋਈ ਸੀ ਖੇਮੂਆਣਾ ਦੀ, ਤੇ ਅਸੀਂ ਹੌਲੀ ਹੌਲੀ ਗਏ। ਤੇ ਮਿੱਤਰੋ ਜੁੜੇ ਰਹੋ, ਇੰਨਾ ਕੁ ਮੈਂ ਗਾਰੰਟੀ ਲੈਂਦਾ ਵੀ ਤੁਹਾਨੂੰ ਇਹ ਬਲੌਗ ਨਾ ਇੰਨਾ ਕੁ ਵਧੀਆ ਲੱਗੂ ਜਿੰਨਾ ਤੁਸੀਂ ਕਹੋ। ਉਹ ਕਰੋ ਦਰਸ਼ਨ ਇੱਕ ਟਿੱਬੇ ਦੇ, ਤਾਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ ਵੀ ਆਹ ਟਿੱਬੇ ਨਾ ਹੁਣ ਸਾਡੇ ਇੱਧਰ ਸੰਗਰੂਰ ਵਾਲੀ ਸਾਈਡ ਵੇਖਣ ਨੂੰ ਨਹੀਂ ਮਿਲਦੇ, ਤੇ ਪਹਿਲਾਂ ਬਹੁਤ ਹੁੰਦੇ ਸੀ, ਦਸ ਪੰਦਰਾਂ ਕੁ ਸਾਲ ਪਹਿਲਾਂ ਬਹੁਤ ਜ਼ਿਆਦਾ ਟਿੱਬੇ ਹੁੰਦੇ ਸੀਗੇ। ਤੇ ਮਿੱਤਰੋ, ਮੈਂ ਜਿਹੜੀ ਗੱਲ ਕਰਦਾ ਸੀ ਉਸੇ ਗੱਲ ਤੇ ਦੁਬਾਰਾ ਆਉਣਾ ਵੀ ਤੁਹਾਡੀ ਰੂਹ ਖੁਸ਼ ਹੋ ਜੂ ਇਹ ਬਲੌਗ ਨੂੰ ਦੇਖ ਕੇ। ਤੁਹਾਨੂੰ ਦੱਸਾਂਗੇ ਵੀ ਅੱਜ ਕੱਲ੍ਹ ਉਹਨਾਂ ਦੇ ਘਰੇ ਕੌਣ ਰਹਿੰਦਾ ਹਨਾ, ਵੀ ਉਹਨਾਂ ਨੇ ਕਿੰਨੀ ਜ਼ਮੀਨ ਇਸ ਪਿੰਡ ਦੇ ਵਿੱਚ ਬਣਾਈ ਆ। ਆਪਾਂ ਉਹਨਾਂ ਦੇ ਸ਼ਕੇ ਸੰਬੰਧੀ ਨੂੰ ਨਾ ਕਿਸੇ ਨੂੰ ਮਿਲ ਕੇ ਪੂਰਾ ਗੱਲਬਾਤ ਕਰਾਂਗੇ ਸਾਂਝੀ ਵੀ ਕਿਸ ਤਰ੍ਹਾਂ ਮਤਲਬ ਉਹਨਾਂ ਨੂੰ ਸੱਜਣ ਪਿਆਰ ਕਰਦੇ ਨੇ ਹਨਾ। ਤੇ ਅੱਜ ਕੱਲ੍ਹ ਹਰਭਜਨ ਮਾਨ ਤੇ ਗੁਰਸੇਵਕ ਮਾਨ ਕਿੱਥੇ ਰਹਿੰਦੇ ਨੇ, ਕਿੰਨੇ ਭਰਾ ਸੀਗੇ ਉਹ, ਆਪਾਂ ਸਾਰੀ ਜਾਣਕਾਰੀ ਲਵਾਂਗੇ। ਤੇ ਪਿੱਛੇ ਜੇ ਮੈਨੂੰ ਪਤਾ ਲੱਗਿਆ ਸੀ ਵੀ ਕਹਿੰਦੇ ਉਹਨਾਂ ਦੇ ਡੈਡੀ ਵੀ ਇਸ ਪਿੰਡ ਦੇ ਵਿੱਚ ਹੀ ਰਹਿੰਦੇ ਹੁੰਦੇ ਸੀਗੇ, ਵੀ ਪਿੱਛੇ ਜਿਹੇ ਉਹਨਾਂ ਦੀ ਡੈਥ ਹੋ ਗਈ। ਬਾਕੀ ਆਪਾਂ ਸਾਰੀ ਜਾਣਕਾਰੀ ਨਾ ਮਿੱਤਰੋ ਲਵਾਂਗੇ। ਸੜਕ ਥੋੜ੍ਹੀ ਜਿਹੀ ਟੁੱਟਣ ਕਰਕੇ ਅਸੀਂ ਬਹੁਤ ਸਲੋ ਜਾ ਰਹੇ ਹਾਂ। ਤੇ ਉਹ ਸਾਹਮਣੇ ਮਿੱਤਰੋ ਪਿੰਡ ਖੇਮੂਆਣਾ ਆ ਗਿਆ। ਲੈ ਅੱਧੇ ਕੁ ਸੈਕਿੰਡ ਦਾ ਹੀ ਤੁਹਾਡਾ ਸਮਾਂ ਲਵਾਂਗੇ, ਅੱਧੇ ਕੁ ਮਿੰਟ ਤਾਂ ਮੈਂ ਚਲੋ ਸੈਕਿੰਡ ਘੱਟ ਕਹਿ ਤਾ, ਅੱਧਾ ਕੁ ਮਿੰਟ ਲੱਗ ਜਾਂਦਾ ਹੁੰਦਾ। ਤੇ ਜੁੜੇ ਰਹੋ, ਲੈ ਬਲੌਗ ਨੂੰ ਭਰਾ ਬਣ ਕੇ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਅੱਜ ਤੱਕ ਨਹੀਂ ਸੀ ਪਤਾ ਨਾ ਵੀ ਹਰਭਜਨ ਮਾਨ ਦਾ ਪਿੰਡ ਕਿਹੜਾ, ਕਿੱਥੇ 'ਚ ਪੈ ਜਾਂਦਾ। ਅੱਜ ਤੁਹਾਡੇ ਨਾਲ ਮੈਂ ਪੂਰੀ ਜਾਣਕਾਰੀ ਸਾਂਝੀ ਕਰਦਾ। ਪਰ ਉਹਨਾਂ ਦਾ ਸਕੇ ਸੰਬੰਧੀਆਂ ਦਾ ਵੀ ਇਸ ਪਿੰਡ ਦੇ ਵਿੱਚ ਨਾ ਜਿਵੇਂ ਕਹਿ ਦਈਏ ਇੱਕ ਬਹੁਤ ਵੱਡਾ ਰੁਤਬਾ ਹੈ ਨਾ। ਇਸ ਪਿੰਡ ਦੇ ਵਿੱਚ ਮਾਨ ਗੋਤ ਦੇ ਬਹੁਤ ਜ਼ਿਆਦਾ ਘਰ ਨੇ। ਮਿੱਤਰੋ ਸ਼ੇਅਰ ਕਰ ਦਿਓ ਭਰਾ ਬਣ ਕੇ, ਮੈਂ ਸਾਰਿਆਂ ਨੂੰ ਦੱਸਦਾ ਵੀ ਇਸ ਵੀਡੀਓ ਤੋਂ ਤੁਹਾਨੂੰ ਸਿੱਖਣ ਨੂੰ ਬੜਾ ਕੁਝ ਮਿਲੂਗਾ, ਬਹੁਤ ਤਾਂ ਗਾਉਣ ਵਾਲਿਆਂ ਨੂੰ ਵੀ ਸਿੱਖਣ ਨੂੰ ਮਿਲੂਗਾ, ਕਿਉਂਕਿ ਜੇਕਰ ਤੁਸੀਂ ਵਧੀਆ ਗਾਓਗੇ ਨਾ, ਵਧੀਆ ਗਾਓਗੇ ਵੀ ਤੁਹਾਡੇ ਪਿੰਡ ਦੇ ਵਿੱਚੋਂ ਤੁਹਾਡੇ ਲੋਕ ਤੁਹਾਨੂੰ ਕਿੰਨਾ ਪਿਆਰ ਕਰਨਗੇ, ਉਹ ਕੁਝ ਤਾਂ ਵੈਸੇ ਸਿੱਖਣ ਨੂੰ ਮਿਲਣੀ ਆ। ਆਪਾਂ ਸ਼ੁਰੂਆਤ ਦੇ ਵਿੱਚ ਹੀ ਮਿੱਤਰੋ ਦਰਸ਼ਨ ਕਰੋ, ਇੱਕ ਵੱਡਾ ਸਾਰਾ ਦਰਵਾਜ਼ਾ, ਜਿਵੇਂ ਕਹਿ ਦਈਏ ਵੀ ਸਿੱਧੂ ਮੂਸੇਵਾਲੇ ਨੇ ਨਾ ਜਾਂਦੇ ਜਾਂਦੇ ਨੇ ਇੱਕ ਐਸੀ ਪਿਰਤ ਪਾਤੀ ਵੀ ਲੋਕ ਨਾ ਹਵੇਲੀਆਂ ਨੂੰ ਪਿਆਰ ਕਰਨ ਲੱਗੇ। ਉਹੀ ਜੋਧਪੁਰ ਵਾਲੀ ਸਾਈਡ ਜਿੱਦਾਂ ਦੇ ਮਕਾਨ ਨੇ, ਜਿੱਦਾਂ ਦੇ ਕਿਲੇ ਨੇ, ਉਹ ਰੂਪ ਨਾ ਆਪਣੇ ਘਰਾਂ ਨੂੰ ਦੇਣ ਲੱਗ ਗਏ। ਲੈ ਮਿੱਤਰੋ ਇੱਧਰਲੇ ਪਾਸੇ ਤੇ ਇੱਕ ਹਵੇਲੀ ਦੇ ਤੁਹਾਨੂੰ ਦਰਸ਼ਨ ਕਰਵਾਤੇ। ਇੱਕ ਜਿਹੜੀ ਆਹ ਹਵੇਲੀ ਆ ਨਾ, ਇਹਦੀ ਖਾਸੀਅਤ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਦਾ, ਬਲੌਗ ਤੋਂ ਐਂਡ ਤੇ ਦੱਸੂਗਾ ਵੀ ਇਹ ਕੋਠੀ ਦੀ ਸਾਈ ਫੜਨ ਲੱਗੀ ਮਿਸਤਰੀ ਨੇ ਕਿੰਨੇ ਪੈਸੇ ਲਿੱਤੇ ਨੇ, ਵੀ ਇਹਨਾਂ ਦਾ ਕਾਰੋਬਾਰ ਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਨਾ ਇਸ ਕੋਠੀ ਦੇ ਵਿੱਚ, ਇਹ ਜਿਹੜੀ ਮਹਿਲ ਵਰਗੀ ਕੋਠੀ ਕਹਿ ਸਕਦੇ ਆ, ਵੀ ਇਹਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਸ਼ੂਟ ਹੋਣੀਆਂ ਨੇ, ਬਹੁਤ ਸਾਰੀਆਂ ਫਿਲਮਾਂ ਸ਼ੂਟ ਹੋਣੀਆਂ ਨੇ। ਤੁਸੀਂ ਇਹਦਾ ਏਰੀਆ ਦੇਖੋ, ਮਾਨ ਨਿਵਾਸ ਲਿਖਿਆ ਹੋਇਆ ਉੱਪਰ। ਮਿੱਤਰੋ ਇਹ ਵੀ ਹਰਭਜਨ ਮਾਨ ਮਾਨ ਦੇ ਨਾ ਬਿਲਕੁਲ ਜਿਵੇਂ ਕਹਿ ਦਈਏ ਇਹ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਸਕੇ ਸੰਬੰਧੀਆਂ ਦੀ ਇਹ ਕੋਠੀ ਹੈ। ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਆ, ਤੁਹਾਨੂੰ ਸਾਰੀ ਮੈਂ ਜਾਣਕਾਰੀ ਦਊਂਗਾ। ਤੇ ਦੇਖੋ ਹਨਾ, ਇਹ ਕੋਠੀ ਦੀ ਤੁਹਾਨੂੰ ਮੈਂ ਦੱਸੂੰਗਾ ਵੀ ਸਾਈ ਬੰਦੇ ਨੇ ਕਿੰਨੇ ਲੱਖ ਦੇ ਵਿੱਚ ਫੜੀ ਆ। ਸਾਈ ਆਪਾਂ ਕਹਿੰਦੇ ਨੇ ਕੋਠੀ ਤੇ ਇੰਨੇ ਪੈਸੇ ਲੱਗੇ ਨੇ, ਵੀ ਇਹ ਕੋਠੀ ਦੀ ਸਾਈ ਹੀ ਕਿੰਨੇ ਲੱਖ ਦੀ ਫੜੀ ਗਈ ਆ। ਤੇ ਮਿੱਤਰੋ ਇਹ ਸੜਕ ਨਾ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਤੇ ਆਹ ਪਿੰਡ ਦੀ ਬਿਲਕੁਲ ਬਾਹਰਲੀ ਫਿਰਨੀ ਆ। ਇਹ ਜਿਹੜੀ ਕੋਠੀ ਹੈ, ਜਾਂ ਤੁਹਾਨੂੰ ਪਹਿਲਾਂ ਜਿਹੜੀ ਪੁਰਾਣੀ ਕੋਠੀ ਦਿਖਾਈ ਹੈ, ਇਹ ਥੋੜ੍ਹਾ ਜਿਹਾ ਨਾ ਪਿੰਡ ਤੋਂ ਬਾਹਰਲੇ ਪਾਸੇ ਬਣੀਆਂ ਹੋਈਆਂ ਨੇ। ਬਲਕਿ ਖੇਮੂਆਣਾ ਪਿੰਡ ਦੇ ਵਿੱਚ ਨਾ ਕੋਠੀਆਂ ਬੜੀਆਂ ਟੌਪ ਦੀਆਂ ਨੇ। ਹਰਭਜਨ ਮਾਨ ਹੋਰਾਂ ਤੋਂ ਬਾਅਦ ਕਹਿ ਦਈਏ ਕੁਝ ਪਹਿਲਾਂ ਵੀ ਨਾ ਇਸ ਪਿੰਡ ਦੇ ਐਨ ਆਰ ਆਈ ਸੱਜਣ ਬਹੁਤ ਨੇ। ਮਿੱਤਰੋ ਆਹ ਆ ਗਿਆ ਬਿਲਕੁਲ ਸਾਹਮਣੇ ਜਾਂਦਿਆਂ ਨੂੰ ਹੀ ਪਹਿਲਾਂ ਆ ਗਿਆ ਅੱਡਾ। ਅੱਡੇ 'ਤੇ ਬੈਠੇ ਨੇ ਬਜ਼ੁਰਗ, ਤੇ ਬਜ਼ੁਰਗਾਂ ਤੋਂ ਨਾ ਆਪਾਂ ਥੋੜ੍ਹਾ ਜਿਹਾ ਪੁੱਛਿਆ ਬ੍ਰੇਕਾਂ ਜਿਹੀਆਂ ਲਾ ਕੇ, ਮੈਂ ਕਿਹਾ ਵੀ ਹਰਭਜਨ ਮਾਨ ਦਾ ਘਰ ਕਿਹੜਾ? ਫਿਰ ਉਹਨਾਂ ਨੇ ਨਾਲ ਦੀ ਨਾਲ ਦੱਸਤਾ। ਲੈ ਮਿੱਤਰੋ ਇੰਤਜ਼ਾਰ ਦੀਆਂ ਘੜੀਆਂ ਖਤਮ ਨੇ, ਤੁਹਾਨੂੰ ਦਿਖਾਉਣੇ ਆ। ਆਹ ਬ੍ਰੇਕਾਂ ਮੈਂ ਤਾਂ ਮਾਰੀ ਤੇ ਮੈਂ ਘਰ ਪੁੱਛਿਆ, ਮੈਂ ਕਿਹਾ ਜੀ ਹਰਭਜਨ ਮਾਨ ਦਾ ਘਰ ਕਿੱਥੇ ਆ? ਕਹਿੰਦੇ ਪੁੱਤ ਜਿਹੜਾ ਉਹ ਸਾਹਮਣੇ ਨਾ ਪੀਲੇ ਰੰਗ ਦਾ ਘਰ ਹੈ, ਆਹ ਸੱਜੇ ਪਾਸੇ ਜਿਹੜਾ ਤੁਸੀਂ ਆਹ ਕਾਲੇ ਰੰਗ ਦਾ ਨੀਚੇ ਗੇਟ ਦੇਖ ਰਹੇ ਹੋ ਲੋਹੇ ਦਾ ਬਣਿਆ ਹੋਇਆ, ਆਹ ਦੇਖੋ ਮਿੱਤਰੋ ਆਹ ਘਰ ਹਰਭਜਨ ਮਾਨ ਦਾ। ਦੇਖੋ ਬਾਕੀ ਆਪਾਂ ਗੱਡੀ ਰੋਕਦੇ ਹਾਂ ਸਾਈਡ 'ਤੇ ਲਾ ਕੇ ਨਾ ਤੁਹਾਨੂੰ ਸਾਰੀ ਦਰਸ਼ਨ ਕਰਵਾ ਦਿੰਦੇ ਹਾਂ, ਆਪਾਂ ਜਾਣਕਾਰੀ ਵੀ ਲੈਂਦੇ ਹਾਂ। ਆਹ ਉਹਦੀ ਸਰਦਾਰ ਹਰਨੇਕ ਸਿੰਘ, ਆਹ ਘਰ ਹੈ ਮਿੱਤਰੋ ਹਰਭਜਨ ਮਾਨ ਦਾ। ਦੇਖੋ ਸੌਣ ਲੱਗੇ ਰੂਹ ਖੁਸ਼ ਹੋ ਗਈ ਯਾਰ, ਕਿਉਂਕਿ ਨਾ ਉਹਨਾਂ ਨੇ ਚੰਗਾ ਗਾਇਆ ਹਨਾ। ਆਪਾਂ ਚੰਗੇ ਨੂੰ ਸੁਣਨ ਵਾਲੇ ਹਾਂ, ਚੰਗੀਆਂ ਚੀਜ਼ਾਂ ਨੂੰ ਪਿਆਰ ਕਰਨ ਵਾਲੇ ਹਾਂ, ਆਪਾਂ ਕਦਰਦਾਨ ਆ ਉਹ ਚੀਜ਼ਾਂ ਦੇ। ਇਸ ਕਰਕੇ ਨਾ ਮੇਰੇ ਤਾਂ ਦਿਲ ਦੇ ਵਿੱਚ ਚਾਹਨਾ ਰਹਿੰਦੀ ਹੈ ਵੀ ਜੇਕਰ ਕੋਈ ਚੰਗਾ ਗਾਉਂਦਾ ਯਾਰ, ਉਹਦੇ ਬਾਰੇ ਚਾਰ ਸ਼ਬਦ ਬੋਲੀਏ। ਮਿੱਤਰੋ, ਇਹ ਘਰ ਹੈ, ਇੱਥੋਂ ਮੈਂ ਪਤਾ ਕੀਤਾ ਸੀਗਾ ਵੀ ਬਹੁਤ ਛੋਟੇ ਛੋਟੇ ਹੁੰਦੇ ਨਾ ਇਹ ਹਰਭਜਨ ਮਾਨ ਤੇ ਗੁਰਸੇਵਕ ਮਾਨ ਆ ਜਿਹੜੇ ਬਾਹਰ ਚਲੇ ਗਏ ਸੀ, ਉਹਨਾਂ ਦੇ ਡੈਡੀ ਜੀ ਪਹਿਲਾਂ ਤੋਂ ਹੀ ਬਾਹਰ ਗਏ ਹੋਏ ਸੀਗੇ ਹਨਾ। ਤੇ ਇੱਥੋਂ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਨੂੰ ਥੋੜ੍ਹੀ ਜਿਹੀ ਨੌਲੇਜ ਘੱਟ ਹੈ। ਜਿਹੜੀ ਆ ਸੱਜੇ ਪਾਸੇ ਬੈਠਕ ਨਾ, ਇੱਥੇ ਬਾਪੂ ਸ਼੍ਰੋਮਣੀ ਕਵੀਸਰ ਸਰਦਾਰ ਕਰਨੈਲ ਸਿੰਘ ਜੀ ਪਾਰਸ ਰਾਮੂਵਾਲੀਆ, ਉਹ ਇਸ ਦਰਬਾਰ ਬੈਠਕ ਦੇ ਵਿੱਚ ਬਹਿ ਕੇ ਰੌਣਕਾਂ ਲਾਉਂਦੇ ਹੁੰਦੇ ਸੀ। ਉੱਨੀ ਸੌ
ਮਿੱਤਰੋ, ਅਸੀਂ ਨਾ ਹਰਭਜਨ ਮਾਨ ਦੇ ਬਿਲਕੁਲ ਦਰਾਂ ਦੇ ਸਾਹਮਣੇ ਖੜੇ ਆ, ਗੇਟਾਂ ਦੇ ਵਿੱਚ ਖੜੇ ਆ। ਇੱਥੇ ਨਾ ਉਹਨਾਂ ਨੂੰ ਬਿਲਕੁਲ ਸਕੇ ਨੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸਾਡੇ ਨਾਲ ਬਜ਼ੁਰਗ ਨੇ। ਬਾਪੂ ਜੀ, ਆਪਣਾ ਨਾਮ ਕੀ ਹੈ?
ਰਾਮ ਸਿੰਘ ਜੀ।
ਰਾਮ ਸਿੰਘ। ਤੁਹਾਡਾ ਗੋਤ ਵੀ ਮਾਨ ਹੀ ਹੋਣਾ?
ਹਾਂਜੀ।
ਰਾਮ ਸਿੰਘ ਮਾਨ। ਤੁਹਾਡੇ ਹਰਭਜਨ ਮਾਨ ਕੀ ਲੱਗਦੇ ਨੇ ਜੀ?
ਮੇਰੇ ਭਤੀਜੇ ਹੀ ਲੱਗਦੇ ਜੀ।
ਅੱਛਾ, ਭਤੀਜੇ ਨੇ।
ਹਾਂਜੀ।
ਸਕਿਆਂ ਚੋਂ, ਪਰਿਵਾਰ ਚੋਂ ਹੀ ਨੇ ਆਪਣੇ?
ਹਾਂ ਹਾਂ।
ਅੱਛਾ, ਤੇ ਹੁਣ ਇੱਥੇ ਕਿੰਨੇ ਟਾਈਮ ਬਾਅਦ ਗੇੜਾ ਮਾਰ ਕੇ ਜਾਂਦੇ ਹੁੰਦੇ ਆ ਜੀ?
ਉਹ ਛੇ ਕੁ ਮਹੀਨਿਆਂ ਤੋਂ ਆਉਂਦੇ ਆ ਜੀ।
ਛੇ ਕੁ ਮਹੀਨੇ ਤੋਂ ਆ ਜਾਂਦੇ ਨੇ?
ਹਾਂ, ਛੇ ਮਹੀਨਿਆਂ ਤੋਂ ਆਉਂਦੇ ਆ।
ਠੀਕ ਹੈ।
ਵੀ ਜੀ ਪਹਿਲਾਂ ਵੀ ਆ ਜਾਂਦੇ ਆ।
ਅੱਛਾ।
ਜਦੋਂ ਬਾਹਰ ਬੂਰ ਉੱਠ ਜਾਂਦੇ ਆ ਤੇ ਉਦੋਂ ਟਾਈਮ ਲਾਉਂਦੇ, ਤੇ ਜੇ ਇੱਥੇ ਹੁਣ ਚੰਡੀਗੜ੍ਹ ਆ, ਫਿਰ ਛੇਤੀ ਗੇੜਾ ਮਾਰ ਹਾਂਜੀ, ਚੰਡੀਗੜ੍ਹ।
ਹਾਂਜੀ ਹਾਂਜੀ ਅੱਛਾ, ਹੁਣ ਰਹਿਸ ਉਹਨਾਂ ਦੀ ਚੰਡੀਗੜ੍ਹ ਆ? ਓਕੇ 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 ਤੇ ਇਹ ਤਿੰਨ ਭਰਾ ਨੇ ਇੱਕ ਕਿ ਦੋ ਭਰਾ ਸੀ ਜੀ ਹਰਭਜਨ ਮਾਨ ਹੋਰੀ?
ਇਹ ਚਾਰ ਭਰਾ ਸੀਗੇ ਜੀ।
ਹਰਭਜਨ ਮਾਨ ਹੋਰੀ?
ਹਾਂ।
ਅੱਛਾ, ਇੱਕ ਤਾਂ ਜੀ,
ਵੱਡਾ ਵੱਡਾ ਦਰਸ਼ਨ ਸੀ ਛੋਟਾ ਭੋਲਾ ਸੀ, ਉਦੋਂ ਛੋਟਾ ਹਰਭਜਨ ਹੈ ਉਦੋਂ ਛੋਟਾ ਸੇਵਕ ਹੈ।
ਹੂੰ ਜੀ, ਗੁਰਸੇਵਕ ਹੈ।
ਹਾਂ, ਗੁਰਸੇਵਕ।
ਓਕੇ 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 ਬਾਪੂ, ਤੁਸੀਂ ਤਾਂ ਉਹਨਾਂ ਨੂੰ ਮਿਲੇ ਹੋਵੋਗੇ। ਇੱਥੋਂ ਗਿਆ ਨੂੰ ਕਿੰਨਾ ਕੁ ਟਾਈਮ ਹੋ ਗਿਆ ਪਰ?
ਇੱਥੋਂ ਗਿਆ ਨੂੰ ਬਹੁਤ ਚਿਰ ਟਾਈਮ ਹੋ ਗਿਆ ਜੀ ਉਹਨਾਂ ਨੂੰ।
ਅੱਛਾ, ਟਾਈਮ ਹੋ ਗਿਆ।
ਹਾਂ, ਛੋਟੇ ਛੋਟੇ ਹੁੰਦੇ ਸੀ ਉਦੋਂ।
ਹਾਂਜੀ।
ਚੌਥੀ ਪੰਜਵੀਂ ਕਿ ਪੜ੍ਹਦੇ ਹੁੰਦੇ ਸੀ।
ਓਕੇ, ਜਦੋਂ ਮਤਲਬ ਬਾਹਰ ਚਲੇ ਗਏ ਸੀ?
ਹਾਂ।
ਓਕੇ, ਤੇ ਉਹ ਫਿਰ ਇੱਥੇ ਹੁਣ ਪ- ਮਤਲਬ ਕੌਣ ਰਹਿੰਦਾ ਜੀ ਘਰੇ?
ਹੁਣ ਇੱਥੇ ਕੋਈ ਨਹੀਂ, ਉਹਨਾਂ ਦਾ ਡੈਡੀ ਹੁੰਦਾ ਸੀ।
ਹਾਂਜੀ।
ਉਹਨੂੰ ਹੋ ਗਏ ਤਿੰਨ ਸਾਲ ਗੁਜ਼ਰੇ ਨੂੰ।
ਅੱਛਾ, ਤਿੰਨ ਸਾਲ ਹੋ ਗਏ ਗੁਜ਼ਰੇ ਨੂੰ।
ਹਾਂ। ਉਹ ਰਹਿੰਦਾ ਸੀ ਇੱਥੇ।
ਠੀਕ ਹੈ ਜੀ। ਚਲੋ, ਉਹ ਤਾਂ ਇੱਥੇ ਹੀ ਮਤਲਬ ਜਿਵੇਂ ਕਹਦੀ ਆਪਣੇ ਸਵਾਸਤੇ ਆ ਗਏ ਹੋਣਗੇ ਕਿ ਬਾਹਰ ਚਲੇ ਗਏ ਸੀ?
ਹਾਂ ਹਾਂ ਨਹੀਂ ਜਾਇਆ ਸੀ ਬਾਹਰ।
ਅੱਛਾ, ਬਾਹਰ ਤਾਂ ਗਏ ਹੋਣਗੇ।
ਬਾਹਰ ਬਹੁਤ, ਹਾਂ, ਛੇ ਮਹੀਨੇ ਉਧਰ ਜਾ ਆਉਂਦਾ ਸੀ, ਛੇ ਮਹੀਨੇ ਇੱਧਰ।
ਹਾਂਜੀ। ਇੱਥੇ ਰਹਿੰਦੇ ਸੀਗੇ।
ਹਾਂਜੀ।
ਓਕੇ, ਤੇ ਬਾਪੂ, ਇਹ ਜਿਹੜੀ ਬੈਠਕ ਹੈ ਇੱਥੇ ਜਿਵੇਂ ਉਹ ਆਪਣੇ ਸਰਦਾਰ ਕਰਨੈਲ ਸਿੰਘ ਜੀ ਪਾਰਸ ਸ਼੍ਰੋਮਣੀ ਕਵੀਸਰ, ਉਹ ਇੱਥੇ ਹੀ ਆਉਂਦੇ ਹੁੰਦੇ ਸੀ ਬੈਠਕ ਅੱਛਾ, ਇੱਥੋਂ ਉਹਨਾਂ ਨੂੰ ਵੇਖ ਵੇਖ ਕੇ ਕਹਿੰਦੇ ਇਹਨਾਂ ਨੂੰ ਚਟਕ ਲੱਗ ਗਈ ਨਾ ਗਾਉਣ ਦੀ।
ਹਾਂ, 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 ਹਾਂ। ਇੱਥੇ ਹੀ ਆਉਂਦੇ ਹੁੰਦੇ ਸੀ ਇਸ ਬੈਠਕ 'ਚ। ਹਾਂ ਹਾਂ, ਇੱਥੇ ਸਾਡੇ ਸੰਤਾਂ ਦੀ ਕੁਟੀਆ ਆਪਣੇ ਨਾਲ ਹੀ ਪਿੰਡ ਦੇ।
ਹਾਂਜੀ।
ਉੱਥੇ ਆਉਂਦੇ ਹੁੰਦੇ ਸੀਗੇ ਸੰਤਾਂ ਦੀਆਂ ਕੁਟੀਆਂ 'ਚ ਅਖੰਡ ਪਾਠ ਕਰਾਉਂਦੇ ਪ੍ਰੋਗਰਾਮ।
ਕਿ- ਇਸੇ- ਇਸੇ ਪਿੰਡ 'ਚ ਕਿ ਹੋਰ ਪਿੰਡ ਆ?
ਇੱਥੇ ਪਿੰਡ 'ਚ ਹੀ ਹੈ ਜੀ, ਨਾਲ ਹੀ ਆ, ਹਾਂ।
ਅੱਛਾ, ਪਿੰਡ 'ਚ ਹੀ ਹੈ। ਓਕੇ।
ਤੇ ਉੱਥੋਂ ਬਸ ਇਹ ਸਿੱਖ ਗਏ ਲਾਉਣ ਬਾਜਾਂ ਬੂਜਾਂ, ਹਾਂ।
ਠੀਕ ਹੈ ਜੀ ਗਾਉਣ ਨਹੀਂ, ਵਧੀਆ ਗਾਉਂਦੇ ਆ। ਬਾਕੀ ਨਾ ਅਸਲ ਜਿਵੇਂ ਕਹਦੀ ਤੁਹਾਡੇ ਪਿੰਡ ਨੂੰ ਤਾਂ ਉਹਨਾਂ ਤੇ ਮਾਣ ਹੈਗਾ ਹੀ ਹੈਗਾ, ਬਲਕਿ ਪੂਰੇ ਪੰਜਾਬ ਨੂੰ ਹੀ ਮਾਣ ਹੈ।
ਹੈਗਾ, ਹੈਗਾ। ਹਾਂ ਹਾਂ।
ਕਿਉਂਕਿ ਉਹਨਾਂ ਨੇ ਕੋਈ ਇਹੋ ਜਿਹਾ ਸ਼ਬਦ ਕਦੇ ਜ਼ਬਾਨ ਚੋਂ ਨਹੀਂ ਕੱਢਿਆ ਵੀ ਜਿਹਨੂੰ ਆਪਾਂ ਸਾਰੇ ਪਰਿਵਾਰ 'ਚ ਬਹਿ ਕੇ ਨਾ ਸੁਣ ਸਕੀਏ।
ਹਾਂ, ਹਾਂ।
ਹੈਨਾ?
ਜਿੱਥੇ ਮਰਜ਼ੀ ਬਹਿ ਕੇ ਸੁਣੋ ਜੀ ਉਹਨਾਂ ਦੇ ਗਾਣੇ ਇਹੋ ਜਿਹੇ ਆ।
ਹੂੰ। ਬਿਲਕੁਲ ਜੀ।
ਹੂੰ।
ਬਾਕੀ ਮਿੱਤਰੋ, ਇਹ ਨਾ ਇੱਕ ਵੱਡੀ ਗੱਲ ਹੁੰਦੀ ਹੈ ਤੇ ਜਿਹੜੇ ਵੀ ਸੱਜਣ ਨਵੇਂ ਗਾ ਰਹੇ ਆ, ਉਹਨਾਂ ਉਹਨਾਂ ਵਾਸਤੇ ਵੀ ਇੱਕ ਸੇਧ ਵਾਲੀ ਗੱਲ ਹੈ ਵੀ ਜਿਵੇਂ ਹਰਭਜਨ ਮਾਨ ਹੋਰਾਂ ਨੇ ਨਾ ਕਿੱਦਾਂ ਦੀਆਂ ਚੀਜ਼ਾਂ ਗਾਈਆਂ ਨੇ, ਕਿੱਦਾਂ ਦੇ ਗੀਤ ਗਾਏ ਨੇ, ਲੋਕ ਕਥਾਵਾਂ ਗਾਈਆਂ ਨੇ, ਵੀ ਇਦਾਂ ਦੇ ਗਾਵੋ ਤੁਹਾਡੇ ਤੇ ਨਾ ਤੁਹਾਡੇ ਪਿੰਡ ਨੂੰ ਫਖਰ ਹੋਵੇ।
ਹਾਂ। ਬਹੁਤ ਸੋਹਣੀ। ਹਾਂ ਹਾਂ ਹਾਂ, ਬਹੁਤ ਸੋਹਣੀ। ਜਿੱਥੇ ਮਰਜ਼ੀ ਬਹਿ ਕੇ ਸੁਣ, ਬੁੜੀਆਂ 'ਚ ਬਹਿ ਕੇ ਸੁਣ ਤਾਂ ਵੀ।
ਹਾਂ ਬਿਲਕੁਲ ਜੀ।
ਹੂੰ।
ਜਿਵੇਂ ਕਿੰਨੇ ਗੀਤ ਹਿੱਟ ਹੋਏ ਨੇ ਵੀ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ, ਹਨਾ, ਤੇ ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ, ਆਖੀ ਮੇਰੇ ਸੋਹਣੇ ਪੁੱਤ ਨੂੰ ਤੇਰਾ ਮਾਂ ਦਾ ਚੰਨਾ ਇਹ ਬੁਰਾ ਹਾਲ, ਜਾਂ ਅੱਜ ਸੱਜਣਾ ਦੀ ਆਈ ਏ ਸਾਨੂੰ ਕਾਲ ਜਲੰਧਰ ਤੋਂ।
ਹਾਂ। ਹੂੰ ਹੂੰ। ਬਹੁਤ ਸੋਹਣੇ ਗਾਏ ਆ। ਹੂੰ
ਮਤਲਬ ਕਿੰਨੇ ਸੋਹਣੇ ਉਹਨਾਂ ਦੀ ਚੋਣੀ ਹੈ। ਉਹ ਨਾ ਇੱਕ ਇਹ ਇਹ ਸੂਝਵਾਨ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਜੀ, ਹਨਾ, ਇੱਕ ਜ਼ਿੰਮੇਵਾਰ ਬੰਦੇ ਦੀ ਨਿਸ਼ਾਨੀ ਹੁੰਦੀ ਹੈ।
ਹੂੰ। ਬਹੁਤ ਸੋਹਣਾ ਗਾਇਆ ਜੀ।
ਤੇ ਤੁਸੀਂ ਲਾ ਲਓ ਮਿੱਤਰੋ, ਤੇ ਜੇਕਰ ਉਹ ਚੰਗਾ ਗਾ ਰਹੇ ਆ ਨਾ ਤੇ ਬਜ਼ੁਰਗਾਂ ਨੂੰ ਮਾਣ ਹੈ, ਹਨਾ, ਸਾਰੇ ਪਿੰਡ ਨੂੰ ਮਾਣ ਆ।
ਹਾਂ।
ਤੇ ਕਈ ਸੱਜਣ ਇਹੋ ਜਿਹੇ ਵੀ ਹੋਣਗੇ ਉਹਨਾਂ ਦੇ ਪਿੰਡ ਦੇ, ਕਹਿੰਦੇ ਯਾਰ ਸਾਡੇ ਪਿੰਡ ਵਾਲਿਆਂ ਨੇ ਤਾਂ ਨਾਂ ਬਦਨਾਮ ਕੀਤਾ, ਇਹੋ ਜਿਹੇ ਵੀ, ਹਨਾ।
ਹੂੰ। ਨਹੀਂ, ਬਹੁਤ ਸੋਹਣੇ।
ਤੇ ਮਿੱਤਰੋ ਸਾਨੂੰ ਬਹੁਤ ਵਧੀਆ ਲੱਗਿਆ। ਨਾਮ ਤੁਹਾਡਾ ਦੁਬਾਰੇ ਦੱਸਿਓ? ਰਾਮ ਸਿੰਘ ਮਾਨ।
ਰਾਮ ਸਿੰਘ ਹੈ ਜੀ।
ਰਾਮ ਸਿੰਘ, ਠੀਕ ਹੈ ਜੀ।
ਹਾਂ, ਮਾਣ ਹੀ ਹੈ।
ਅੱਛਾ, ਤੇ ਮਿੱਤਰੋ ਵੀਡੀਓ ਨੂੰ ਸ਼ੇਅਰ ਕਰੋ ਤੇ ਐਦਾਂ ਦੇ ਕੰਮ ਕਰਿਆ ਕਰੋ ਵੀ ਤੁਹਾਡੇ ਪਿੰਡ ਨੂੰ, ਤੁਹਾਡੇ ਨਗਰ ਨੂੰ, ਤੁਹਾਡੇ ਏਰੀਏ ਨੂੰ ਤੁਹਾਡੇ ਤੇ ਮਾਣ ਹੋਵੇ, ਹਨਾ।
ਹੂੰ।
ਜਿਵੇਂ ਨਾ ਅਸੀਂ, ਤੁਸੀਂ ਇਹ ਦੇਖੋ ਵੀ ਜੇ ਉਹ ਵਧੀਆ ਗਾ ਰਹੇ ਆ, ਉਹਨਾਂ ਦੀ ਗਾਇਕੀ ਸਾਰਿਆਂ ਨੂੰ ਪਸੰਦ ਹੈ, ਤਾਂ ਕਰਕੇ ਇੱਥੋਂ ਨਾ ਜੀ ਮੇਰਾ ਪਿੰਡ ਲਗਭਗ ਹੋਊਗਾ ਸਵਾ ਸੌ ਕਿਲੋਮੀਟਰ, ਹਨਾ, ਸੰਗਰੂਰ ਡਿਸਟ੍ਰਿਕਟ 'ਚ ਪਿੰਡ ਹੈ ਮੇਰਾ ਕੁੰਭੜਵਾਲ।
ਹੋਊਗਾ ਹੋਊਗਾ ਮੌਜ ਨਾਲ, ਹਾਂ ਹੈਗਾ। ਹਾਂ।
ਵੀ ਅਸੀਂ ਉੱਥੋਂ ਚੱਲ ਕੇ ਸਪੈਸ਼ਲ ਜੇ ਸਾਨੂੰ ਐ ਅੰਦਰੋਂ ਲਗਨ ਹੋਈ, ਚੰਗਾ ਲੱਗਿਆ ਹਰਭਜਨ ਮਾਨ ਬਾਰੇ, ਤਾਂ ਅਸੀਂ ਅੱਜ ਉਰੇ ਪਹੁੰਚੇ, ਹਨਾ ਜੀ।
ਹੂੰ। ਆ ਪਹੁੰਚੇ ਆ।
ਤੇ ਮਿੱਤਰੋ ਹਾਂਜੀ ਬਸ ਸਰ ਧੰਨਵਾਦ ਜੀ ਬਾਪੂ, ਹਨਾ।
ਹੋਰ ਚਾਹ ਪਾਣੀ ਦੱਸੋ ਜੀ। ਅੱਛਾ।
ਤੇ ਲੈ ਮਿੱਤਰੋ ਇਹ ਹਰਭਜਨ ਮਾਨ ਦਾ ਘਰ ਹੈ ਤੇ ਬਹੁਤ ਛੋਟੇ ਹੁੰਦੇ ਮਤਲਬ ਇੱਥੋਂ ਚਲੇ ਗਏ ਸੀ। ਹੁਣ ਕਦੀ ਕਦਾਈ ਬਾਪੂ ਜੀ ਕਹਿੰਦੇ ਵੀ ਗੇੜਾ ਮਾਰਦੇ ਆ, ਪਰ ਜਿੱਦੇ ਆ ਜਾਂਦੇ ਉਦੇ ਤੁਹਾਡਾ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੋ ਜਾਂਦਾ, ਹਨਾ।
ਹਾਂ ਹਾਂ ਹਾਂ, ਆਉਂਦੇ ਆ ਜੀ, ਮਿਲਦੇ ਆ ਪੂਰਾ।
ਅੱਛਾ ਜੀ।
ਹੂੰ। ਬਾਕੀ ਦਿਨ ਦਿਹਾੜ ਤੇ ਤਾਂ ਆਉਣਾ ਹੀ ਆਉਣਾ ਉਹਨਾਂ ਨੇ।
ਅੱਛਾ, ਦੀਵਾਲੀ ਨੂੰ ਵੀ ਆ ਜਾਂਦੇ ਆ ਜੀ?
ਹਾਂ ਹਾਂ, ਦੀਵਾਲੀ, ਲੋਹੜੀ, ਦੀਵਾਲੀ ਆਉਣਾ ਹੀ ਆਉਣਾ।
ਠੀਕ ਹੈ ਜੀ। ਅਸੂਰੇ ਆਉਂਦੇ ਆ ਫਿਰ।
ਹਾਂ ਹਾਂ, ਇਹਦੀ ਮਾਸੀ ਦਾ ਘਰ ਆ ਜੀ।
ਠੀਕ ਹੈ ਜੀ। ਇਹ ਇੱਥੇ ਰਹਿੰਦੇ ਨੇ ਕੋਲ ਕਿਵੇਂ ਆ?
ਇਹ ਜੀ ਇਹਨਾਂ ਦਾ ਮਾਸੜ ਗੁਜ਼ਰ ਗਿਆ ਤੇ ਮਾਸੀ ਫਿਰ ਇਕੱਲੀ ਰਹਿ ਗਈ ਸੀ ਤੇ ਉੱਥੇ ਰਹਿਣ ਲੱਗ ਗਈ ਪੇਕੇ।
ਅੱਛਾ, ਫਿਰ ਇਹਨਾਂ ਦੇ ਬੱਚੇ ਜੀ, ਬੱਚੇ ਬਾਹਰ ਹੋਣਗੇ?
ਬੱਚੇ ਉਹਦੇ ਨਾਲ ਹੀ ਆ ਹਰਭਜਨ ਦੇ।
ਅੱਛਾ ਹਾਂ, ਠੀਕ ਹੈ।
ਹਾਂ
ਪਰ ਮੈਂ ਇੱਧਰ ਲੋਕ ਲੱਗਿਆ ਪਿਆ, ਨਹੀਂ ਆਪਾਂ ਹਨਾ ਮਿਲ ਕੇ ਵੀ ਚੱਲਦੇ ਇੱਧਰ। ਬਸ ਦੇਖੋ ਛੋਟੇ ਗੇਟ ਨੂੰ ਲੋਕ ਲੱਗਿਆ ਪਿਆ।
ਹਾਂ।
ਭਗਤੇ ਚਲੇ ਗਏ ਜੀ?
ਹਾਂਜੀ, ਭਗਤੇ ਨਾਨਕੇ ਇਹਨਾਂ ਦੇ।
ਓਕੇ। ਅੱਛਾ, ਇਹਨਾਂ ਦੇ ਭਗਤੇ ਨਾਨਕੇ ਨੇ ਹਰਭਜਨ ਮਾਨ ਉਹਨਾਂ ਦੇ।
ਹਾਂ ਹਾਂ ਹਾਂ।
ਓਕੇ ਓਕੇ, ਚਲੋ ਫਿਰ ਤਾਂ ਸਾਨੂੰ ਵੀ ਫਖਰ ਜਿਹਾ ਮਹਿਸੂਸ ਹੁੰਦਾ ਵੀ ਅਸੀਂ ਉਹਨਾਂ ਦੇ ਨਾਨਕਿਆਂ ਵਿੱਚ ਤਾਂ ਬਹੁਤ ਵਾਰੀ ਲੰਘਦੇ ਹਾਂ, ਹੈਨਾ।
ਅੱਛਾ। ਹਾਂ, ਬੱਸ ਅੱਡੇ ਦੇ ਕੋਲ ਦੀ ਗਲੀ ਜਾਂਦੀ ਹੈ ਤੇ ਇੱਧਰਲੇ ਪਾਸੇ ਕੋਠੀਆਂ ਉਹਨਾਂ ਦੀਆਂ ਹੀ ਹੈ।
ਹਾਂਜੀ, ਬੱਸ ਸਟੈਂਡ ਦੇ ਲਵੇ ਜੀ ਬਿਲਕੁਲ।
ਹਾਂ ਹਾਂ ਹਾਂ।
ਬਾਪੂ ਫਿਰ ਇਹਨਾਂ ਕੋਲੇ ਹਰਭਜਨ ਮਾਨ ਉਹਨਾਂ ਵੀ ਜ਼ਮੀਨ ਕਿੰਨੀ ਕੁ ਉਰੇ?
ਇਹਨਾਂ ਕੋਲੇ ਹੈਗੀ ਜੀ ਤੀਹ ਕਿੱਲੇ।
ਤੀਹ ਕੁ ਕਿੱਲੇ।
ਹਾਂ,
ਇਹ ਫਿਰ ਖੇਤੀ ਕਿਵੇਂ ਠੇਕੇ ਤੇ ਦੇ ਕੇ ਜਾਂਦੇ ਜਾਂ ਕਿਵੇਂ?
ਠੇਕੇ ਤੇ ਜੀ।
ਅੱਛਾ, ਠੇਕੇ ਤੇ ਹੁੰਦੇ ਆ।
ਹਾਂ, ਚਾਰ ਪੰਜ ਕਿੱਲੇ ਤਾਂ ਮੇਰੇ ਕੋਲ ਹੀ ਹੈ ਜੀ।
ਉਹਨਾਂ ਦੀ ਸ- ਕੌਣ? ਅੱਛਾ, ਪੰਜ ਕਿੱਲੇ ਤੁਹਾਡੇ ਲਵੇ ਆ।
ਹਾਂ, ਜਿਉਂ ਉਹਨਾਂ ਦੇ ਡੈਡੀ ਨੇ ਬਾਣ ਸਮਾਇਆ ਮੈਨੂੰ, ਉਹ ਮੇਰੇ ਕੋਲ ਹੀ ਹੈ, ਮੇਰੇ ਕੋਲ ਹੀ ਹੈ।
ਹਾਂਜੀ, ਤੁਹਾਡੇ ਕੋਲ ਹੀ ਆ। ਬਾਕੀ ਫਿਰ
ਬਾਕੀ ਹੋਰ ਅੱਡੋ ਅੱਡੀ ਜਿਵੇਂ ਕਿਸੇ ਦੇ ਲੋਟ ਆਉਂਦੀ ਹੈ ਜੀ, ਉਸ ਹਿਸਾਬ ਨਾਲ ਦੇ ਦਿੰਦੇ ਆ।
ਹਾਂਜੀ,
ਉਹ ਰਹਿੰਦੀ ਬਸ ਜਿਹੜਾ ਵਾਹੀ ਜਾਂਦਾ ਉਹੀ।
ਬਸ ਮਤਲਬ ਬਾਹਲਾ ਰੇਟ ਜੇ ਪਿੱਛੇ ਨਹੀਂ ਜਾਂਦੇ, ਜਿਹੜਾ ਜਿਵੇਂ ਤੁਹਾਡੇ ਤੁਹਾਨੂੰ ਦੇਤੀ ਮੁੜ ਕੇ ਤੁਹਾਡੇ ਕੋਲ ਹੀ ਆ।
ਹਾਂ ਹਾਂ, ਰੇਟ ਰੂਟ। ਹਾਂ, ਜਿਹੜੇ ਰੇਟ 'ਚ ਹੈਗੀ ਪਹਿਲਾਂ ਤੋਂ ਉਵੇਂ ਹੀ ਹੈ।
ਓਕੇ। ਹਾਂ, ਇਹਨਾਂ ਨੇ ਆਏ ਨਹੀਂ ਮਤਲਬ ਵੀ ਸੋਚਿਆ ਜਿਵੇਂ ਹੁਣ ਹਰੇਕ ਕਲਾਕਾਰ ਨੂੰ ਹੁੰਦਾ ਵੀ ਅਸੀਂ ਪਿੰਡ 'ਚ ਜ਼ਮੀਨ ਹੋਰ ਲੈ ਲਈਏ, ਬੈ ਲੈ ਲਈਏ, ਉਦਾਂ
ਐ ਨਹੀਂ, ਜ਼ਮੀਨ ਨਹੀਂ ਨਹੀਂ ਕੋਈ ਧਿਆਨ ਇਹਨਾਂ ਦਾ ਹਜੇ।
ਜਮੀ ਨਹੀਂ ਧਿਆਨ, ਬਸ ਜਿੰਨੀ ਹੈਗੀ ਆ ਪਹਿਲਾਂ ਤੋਂ ਉਨੀ ਆ।
ਹਾਂ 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 ਹਾਂ, ਪਹਿਲਾਂ ਤੋਂ ਜਿੰਨੀ ਘਰੋਂ ਜ਼ਮੀਨ ਆ ਉਨੀ ਹੈ।
ਹਾਂਜੀ, ਅਸ ਵਧਾਈ ਨਹੀਂ ਬਲਕਿ।
ਹਾਂ
ਓਕੇ, ਜ਼ਮੀਨ ਵੱਲ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਨਾ।
ਹਾਂ।
ਇਹ ਕੋਠੀ ਦਾ ਪੱਚੀ ਲੱਖ ਰੁਪਇਆ ਪਹਿਲਾਂ ਮਿਸਤਰੀ ਨੇ ਸਾਈ ਫੜੀ ਸੀ ਆੜਤ ਦਾ ਕੰਮ ਹੈ ਇਹਨਾਂ ਦਾ। ਅੰਕਲ ਜੀ ਕਹਿੰਦੇ ਨਾ ਵੀ ਇਹ ਸੋਚਦੇ ਆ ਵੀ ਸਾਡੇ ਬੱਚਿਆਂ ਨੂੰ ਅਸੀਂ ਪੰਜਾਬ ਦੇ ਵਿੱਚ ਹੀ ਕੰਮ ਲਾਈਏ। ਉਹਨਾਂ ਦੇ ਦਿਲ ਦੇ ਵਿੱਚ ਜਨੂੰਨ ਪੈਦਾ ਕਰਦੀ ਹੈ ਵੀ ਉਹ ਪੰਜਾਬ 'ਚ ਹੀ ਰਹਿ ਕੇ ਕੰਮ ਕਰਨ। ਬੱਚੇ ਇਹਨਾਂ ਦੇ ਵੀ ਬਾਹਰੋਂ ਆਏ ਨੇ। ਮਿੱਤਰੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਠੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਜਿਹੜੀਆਂ ਸ਼ੂਟ ਹੋਣੀਆਂ ਨੇ। ਇੱਕ ਹੋਣਾ ਵੀ ਇੱਕ ਨੋਰਮਲ ਜੀ ਗੱਲ ਆ, ਕਿਉਂਕਿ ਇੰਨੀਆਂ ਵੱਡੀ ਹਵੇਲੀ ਮੇਰੇ ਹਿਸਾਬ ਨਾਲ ਬਹੁਤ ਮੁਸ਼ਕਲ ਨਾਲ ਲੱਭਦੀ ਹੁੰਦੀ ਹੈ, ਜਿਹਦੀ ਲੋਕੇਸ਼ਨ ਵੀ ਘੈਂਟ ਹੋਵੇ ਨਾ। ਸੋ ਮਿੱਤਰੋ, ਬਲੌਗ ਵਧੀਆ ਲੱਗਿਆ, ਭਰਾ ਬਣ ਕੇ ਸ਼ੇਅਰ ਕਰ ਦਿਓ, ਹਰ ਇੱਕ ਸੱਜਣ ਤੱਕ ਪਹੁੰਚਾ ਦਿਓ, ਪਤਾ ਲੱਗੇ ਵੀ ਇਹ ਹਰਭਜਨ ਦਾ ਮਾਨ ਦਾ ਪਿੰਡ ਕਿੱਦਾਂ ਦਾ, ਇੱਥੋਂ ਦੇ ਲੋਕ ਉਹਨਾਂ ਨੂੰ ਕਿੰਨਾ ਕੁ ਪਿਆਰ।